ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਆਰਟ ਐਂਡ ਕਲਚਰ। ਅੱਜ ਮੈਂ ਤੁਹਾਨੂੰ ਤਜਿੰਦਰ ਚੋਪੜਾ ਜੀ ਦੀ ਲਿਖੀ ਹੋਈ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਪੜ੍ਹਨ ਪੜ੍ਹਾਉਣ ਦੇ ਤਰੀਕੇ ਬਦਲ ਗਏ, ਵਿਦਿਆਰਥੀਆਂ ਤੇ ਮਾਸਟਰਾਂ ਦੇ ਸਲੀਕੇ ਬਦਲ ਗਏ। ਫੱਟੀਆਂ ਕਲਮਾਂ ਦਵਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਮੁਖੜੇ ਤੇ ਹਾਸਾ ਸੀ, ਦਿਲ 'ਚ ਧਰਾਸਾ ਸੀ, ਬੁੱਲ੍ਹਾਂ ਉੱਤੇ ਮਲਿਆ ਸੱਕ ਦਾ ਦੰਦਾਸਾ ਸੀ। ਬੋਲ ਚਾਲ 'ਚ ਉਹ ਮਿਠਾਸਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਪਿੱਪਲ, ਧਰੇਕ, ਨਿੰਮ ਰਹੇ ਨਾ ਬਰੋਟੇ, ਰੁੰਡ ਮੁੰਡ ਧਰਤ ਹੋਈ ਕਾਇਨਾਤ ਟੋਟੇ ਟੋਟੇ। ਕੁਦਰਤ ਦੀਆਂ ਸੋਹਣੀਆਂ ਸੁਗਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਉਹ ਵਿਹੜਿਆਂ ਵਿੱਚ ਸੌਣਾ ਤੇ ਤਾਰਿਆਂ ਨੂੰ ਤੱਕਣਾ, ਦਾਦੀ ਦੀਆਂ ਕਹਾਣੀਆਂ ਨੂੰ ਸੁਣਦੇ ਨਾ ਥੱਕਣਾ। ਉਹੋ ਜਿਹੇ ਹੁਣ ਦਿਨ ਤੇ ਰਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਬਾਤਾਂ ਨਹੀਂ ਰਹੀਆਂ। ਹਰ ਘਰ 'ਚ ਤੰਦੂਰ ਸੀ, ਮਿੱਟੀ ਦੇ ਚੁੱਲ੍ਹੇ ਸੀ, ਵਿਹੜੇ ਵੀ ਸੁੱਖ ਨਾਲ ਹੁੰਦੇ ਬੜੇ ਖੁੱਲ੍ਹੇ ਸੀ। ਚਰਖੇ ਨਹੀਂ ਰਹੇ, ਉਹ ਕਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਬਾਤਾਂ ਨਹੀਂ ਰਹੀਆਂ। ਉਹ ਬਲਦਾਂ ਦੀ ਜੋੜੀ, ਨਾਲ ਰੱਖਦੇ ਸੀ ਘੋੜੀ, ਸੋਚ ਬੜੀ ਵੱਡੀ ਸੀ, ਨਾ ਹੁੰਦੀ ਸੀ ਸੋੜੀ। ਉਹ ਖੂਹ ਦੀਆਂ ਟਿੰਡਾਂ ਘਰਾਟਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਰਸੋਈ ਦਾ ਨਕਸ਼ਾ ਵੀ ਬੜਾ ਹੀ ਪਿਆਰਾ ਸੀ, ਬੋਰੀ ਉੱਤੇ ਬੈਠ ਕੇ ਖਾਂਦਾ ਟੱਬਰ ਸਾਰਾ ਸੀ। ਉਹ ਪਿੱਤਲਾਂ ਦੀਆਂ ਥਾਲੀਆਂ ਪਰਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਗੱਲਾਂ ਬਾਤਾਂ ਹੁਣ ਨਹੀਂ ਰਹੀਆਂ। ਵਿਆਹ ਬੜੇ ਸਾਦੇ ਸਨ, ਸਭ ਖੁਸ਼ੀਆਂ ਮਨਾਉਂਦੇ ਸਨ। ਗੌਣ ਵੀ 7 ਦਿਨ ਪਹਿਲਾਂ ਹੀ ਬਿਠਾਉਂਦੇ ਸਨ। ਉਹੋ ਜਿਹੇ ਤੰਬੂ ਤੇ ਕਨਾਤਾਂ ਨਹੀਂ ਰਹੀਆਂ, ਪਹਿਲਾਂ ਜਿਹੀਆਂ ਹੁਣ ਗੱਲਾਂ ਬਾਤਾਂ ਨਹੀਂ ਰਹੀਆਂ। ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।